ਨਮः ਸ਼ਿਵਾਏ, ਹਰ ਹਰ ਮਹਾਦੇਵ, ਬੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅਚਲ ਮੰਦਰ 'ਚ ਕਰਵਾਇਆ ਜਾ ਰਿਹਾ ਹੈ ਰੁਦਰ ਅਭਿਸ਼ੇਕ, ਪ੍ਰਧਾਨ ਪੂਰਨ ਚੰਦ, ਨਰੇਸ਼ ਲੂਥਰਾ। ਸ਼੍ਰੀ ਅਚਲੇਸ਼ਵਰ ਧਾਮ 'ਚ ਲੱਗੀਆਂ ਸਾਵਣ ਮਹੀਨੇ ਦੀਆਂ ਵੱਡੀਆਂ ਰੌਣਕਾਂ। ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਦੇ ਉਪਰਾਲੇ ਨਾਲ ਹੁੰਦਾ ਹੈ ਹਰ ਸਾਲ ਰੁਦਰ ਅਭਿਸ਼ੇਕ ਤੇ ਹਵਨ ਯੱਗ। ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਨੇ ਕੀਤੀ ਮੁੱਖ ਮਹਿਮਾਨ ਵਜੋਂ ਸ਼ਿਰਕਤ। ਸ਼੍ਰੀ ਅਚਲ ਮੰਦਰ ਸਭਾ ਵੱਲੋਂ ਪਾਰਥਿਵ ਰੁਦਰ ਅਭਿਸ਼ੇਕ ਤੇ ਮਹਾਯੱਗ ਕਰਵਾਇਆ। ਭੋਲੇਨਾਥ ਤੇ ਜੈਕਾਰ ਨਾਲ ਗੂੰਜਿਆ ਸ਼੍ਰੀ ਅਚਲੇਸ਼ਵਰ ਧਾਮ। ਅਯੋਧਿਆ ਤੋਂ ਆਏ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਸ- ਅਚਲ ਮੰਦਰ ਸਭਾ ਦੇ ਗਣਪਤੀ ਹਾਲ ਵਿੱਚ ਰੁਦਰ ਅਭਿਸ਼ੇਕ ਵਿਧੀਵਤ ਤਰੀਕੇ ਨਾਲ ਅਤੇ ਪੂਰੀ ਸ਼ਰਧਾ ਭਾਵਨਾ ਨਾਲ ਸ਼ਿਵਲਿੰਗ ਨੂੰ ਅਭਿਸ਼ੇਕ ਕਰਵਾ ਕੇ ਕਰਵਾਇਆ। ਬਟਾਲਾ ਦੇ ਅੱਜ ਇਕੱਤੀ ਪਰਿਵਾਰਾਂ ਨੇ ਰੁਦਰ ਅਭਿਸ਼ੇਕ 'ਚ ਭਾਗ ਲਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੋ ਵੀ ਇੱਥੇ ਰੁਦਰ ਅਭਿਸ਼ੇਕ ਕਰਵਾਉਂਦਾ ਹੈ, ਉਸ ਨੂੰ ਭੋਲੇਨਾਥ ਦੀ ਕਿਰਪਾ ਨਾਲ ਸੁਖ, ਸ਼ਾਂਤੀ, ਸਮ੍ਰਿੱਧੀ ਅਤੇ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸਭ ਤੋਂ ਵੱਡਾ ਤੀਰਥ ਸਥਾਨ ਸ਼੍ਰੀ ਅਚਲੇਸ਼ਵਰ ਧਾਮ, ਆਉਣ ਵਾਲੇ ਦੀਆਂ ਝੋਲੀਆਂ ਭਰਦੇ ਹਨ ਭੋਲੇਨਾਥ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਰਦੇ ਹੋਏ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਨੇ ਕੀਤਾ ਅਤੇ ਸੰਤ ਸ਼ਿਵਮ ਮਿਸ਼ਰਾ ਦਾ ਸਨਮਾਨ ਕੀਤਾ ਅਤੇ ਆਪਣੀ ਹਾਜ਼ਰੀ ਭਰਨ ਆਏ ਭਗਤਾਂ ਨੂੰ ਵੀ ਅਚਲ ਮੰਦਰ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ, ਪ੍ਰਧਾਨ ਪੂਰਨ ਚੰਦ, ਤਰਸੇਮ ਸੇਖੜੀ ਵੱਲੋਂ ਸਰੋਪਾ ਪਾ ਕੇ ਆਏ ਲੋਕਾਂ ਦਾ ਸਨਮਾਨ ਕੀਤਾ। ਅੱਜ ਦੇ ਵਿਸ਼ੇਸ਼ ਦਿਨ ਲਈ ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ, ਲੂਥਰਾ ਜਵੈਲਰਸ ਦੇ ਮਾਲਕ ਸ਼੍ਰੀ ਸੋਨੂ ਲੂਥਰਾ ਜੀ ਨੇ ਨਰੇਸ਼ ਲੂਥਰਾ ਦਾ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਹਰ ਸਾਲ ਰੁਦਰ ਅਭਿਸ਼ੇਕ ਕਰਵਾਇਆ ਜਾਂਦਾ ਹੈ ਅਤੇ ਆਪਸੀ ਭਾਈਚਾਰੇ ਤੇ ਅਮਨ ਸ਼ਾਂਤੀ ਲਈ ਜੋ ਉਪਰਾਲਾ ਕਰਦੇ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਸਾਵਣ ਦੇ ਇਸ ਸ਼ੁਭ ਮਹੀਨੇ ਤੇ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਵੱਲੋਂ ਵੀ ਅਚਲ ਮੰਦਰ ਸੱਤ ਸੌ ਛਪੰਜਾ ਸਭਾ ਦੇ ਹਾਲ ਦਾ ਲੈਂਟਰ ਦਾ ਕੀਤਾ ਉਦਘਾਟਨ। ਔਰ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇਹ ਵੀ ਦੱਸਣਯੋਗ ਹੈ ਕਿ ਬਟਾਲਾ ਦੇ ਉੱਘੇ ਸਮਾਜ ਸੇਵਕ ਅਤੇ ਪੱਤਰਕਾਰੀ 'ਚ ਚੰਗਾ ਨਾਮਨਾ ਖੱਟਣ ਵਾਲੇ ਸ਼੍ਰੀ ਇਸ਼ੂ ਰਾਂਚਲ ਜੀ ਦਾ ਵੀ ਭੋਲੇਨਾਥ ਦੇ ਦਰਬਾਰ ਤੇ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਿਹੜੀ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਜਿਹੜਾ ਭੋਲੇਨਾਥ ਦਾ ਗੁਣਗਾਨ ਕੀਤਾ ਗਿਆ ਹੈ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਸੁਣਦੇ ਹਾਂ ਕੀ ਇਹ ਕਹਿਣਾ ਅੱਜ ਦੇ ਪਹੁੰਚੇ ਤੇ ਮੁੱਖ ਮਹਿਮਾਨਾਂ ਦਾ ਅਤੇ ਆਚਾਰਿਆ ਸ਼ਿਵਮ ਮਿਸ਼ਰਾ ਜੀ ਦਾ ਅਤੇ ਅਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਦਾ।
नमः। ॐ श्री सरस्वत्यै नमः। गणनाथ सरस्वतीं रविशुक्रबृहस्पतिं पञ्चैतान् संस्मरे नित्यं वेदवाणीं प्रवर्तये। ॐ मंगलम भगवान शंभो मंगलम वृषभध्वजः मंगलम पार्वतीनाथ सार्वभौमाय मंगलम। भूत भावन भगवान भोलेनाथ आपके जीवन में हमेशा मंगल ही मंगल करें। ये अवसर आपके जीवन में हमेशा आता रहे, ऐसा भाव मन में रखते हुए उनके नामों का स्मरण अपने मन में ओम नमः शिवाय का स्मरण बनाते हुए भगवान का अभिषेक करें। हाथ हटा लें, अब अभिषेक करें भगवान का।
नमः शिवाय हर हर भोले नमः शिवाय नमः शिवाय ॐ नमः शिवाय हर हर भोले नमः शिवाय।
श्रेष्ठ कुंभोद्भवगौतमार्य
भूमिन्द्र देवार्चित शेखराय चन्द्रार्कमय चन्द्रार्क वैश्वानरलोचनाय तस्मै वकाराय नमः शिवाय नमः शिवाय ॐ नमः शिवाय हर हर भोले नमः शिवाय नमः शिवाय ॐ नमः शिवाय हर हर भोले नमः शिवाय।
यक्षस्वरूपाय जटाधराय वेदान्तहस्ताय सनातनाय दिव्याय देवाय दिगम्बराय दिव्याय राय तस्मै नकाराय नमः शिवाय नमः शिवाय ॐ श्रीनीलकण्ठाय वृषभ रुचि रुचि भोग लगाओ मेरे शिव। ओम प्रजापतये स्वाहा। इदं प्रजापतये नमः। ओम इंद्राय स्वाहा।
ਬੜੀ ਖੁਸ਼ੀ ਦੀ ਗੱਲ ਹੈ, ਅਚਲ ਮਹਾਸਭਾ ਜਿਨ੍ਹਾਂ ਦੇ ਪ੍ਰਧਾਨ ਪੂਰਨ ਚੰਦ ਜੀ, ਸਮੁੱਚੀ ਟੀਮ ਜਿਹੜੀ ਇਕਸਾਰ ਹੋ ਕੇ ਇੱਥੋਂ ਦੀ ਸੇਵਾ ਕਰ ਰਹੀ ਹੈ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਪਹਿਲਾਂ ਜੱਗਿਆ ਕੀਤੇ ਗਏ, ਉਸ ਤੋਂ ਬਾਅਦ ਅੱਜ ਮੰਦਿਰ ਦੀ ਨਵੀਂ ਉਸਾਰੀ ਦਾ ਉਦਘਾਟਨ ਕੀਤਾ ਗਿਆ ਔਰ ਮੈਂ ਦੇਖ ਰਿਹਾ ਕਿ ਅੱਜ ਇੱਕ ਬੈਕ ਸਾਈਡ ਦੇ ਉੱਤੇ ਮੰਦਿਰ ਦਾ ਇੱਕ ਨਵਾਂ ਹੋਰ ਲੈਂਟਰ ਜਿਹੜਾ ਪੈ ਰਿਹਾ। ਮੈਂ ਸਾਰੀ ਜਿਹੜੇ ਇੱਥੋਂ ਦੀ ਸੁਸਾਇਟੀ ਹੈ, ਉਹਨਾਂ ਦੇ ਸਾਰੇ, ਸਾਡੀ ਸਾਰੀ ਸਮੁੱਚੀ ਟੀਮ ਮੇਰੇ ਨਾਲ ਬੈਠੇ ਨੇ। ਮੈਂ ਇਹਨਾਂ ਦੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਅਣਥੱਕ ਮਿਹਨਤ ਜਿਹੜੀ ਹੈ ਉਹ ਇੱਕ ਵੱਖਰਾ ਜਿਹੜਾ ਅਚਲੇਸ਼ਵਰ ਧਾਮ ਦੀ ਦਿਖਦਾ ਹੋਰ ਜਿਹੜਾ ਨਜ਼ਾਰਾ, ਜਿਹੜਾ ਸੁੰਦਰੀਕਰਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਦੇਖੋ ਜੀ, ਲੂਥਰਾ ਸਾਹਿਬ ਇੱਕ ਸਾਡੇ ਬਟਾਲੇ ਦੇ ਸ਼ਹਿਰ ਦੀ ਮਹਾਨ ਸ਼ਖਸੀਅਤ ਹੈ ਔਰ ਹਮੇਸ਼ਾ ਸਮਾਜ ਸੇਵੀ ਕੰਮਾਂ ਦੇ ਵਿੱਚ ਅਗਾਂਹ ਵਧੂ ਰਹੇ ਨੇ ਔਰ ਅੱਜ ਵੀ ਜਿਹੜਾ ਜੱਗਿਆ ਕੀਤਾ ਇਹ ਇਹਨਾਂ ਦੀ ਬਹੁਤ ਜ਼ਿਆਦਾ ਜਿਹੜਾ ਯੋਗਦਾਨ ਮੇਨ ਇਹਨਾਂ ਦਾ ਹੋਣ ਕਰਕੇ, ਕਿਉਂਕਿ ਪਰਮਾਤਮਾ ਦੇ ਨਾਲ ਜੋੜਨਾ, ਪਰਮਾਤਮਾ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਦਿਵਾਉਣਾ, ਇਹ ਵੀ ਦੁਨੀਆ ਦੇ ਵਿੱਚ ਬਹੁਤ ਇਨਸਾਨ ਨੇ, ਪਰ ਇਹ ਵੀ ਸੇਵਾ ਜਿਹੜੀ ਵਿਰਲੇ ਵਿਰਲੇ ਇਨਸਾਨਾਂ ਨੂੰ ਮਿਲਦੀ ਹੈ। ਸੋ ਮੇਰੇ ਨਾਲ ਇੰਪਰੂਵਮੈਂਟ ਵਾਸਤੇ ਸਾਡੇ ਜਸਪਾਲ ਚੌਹਾਨ ਜੀ, ਉਹ ਵੀ ਨਾਲ ਇੱਥੇ ਆਏ ਨੇ, ਨਾਲ ਸਾਡੇ ਸੋਨੂ ਲੂਥਰਾ ਜੀ, ਉਹ ਵੀ ਆਏ ਨੇ। ਸੋ ਸਮੁੱਚੀ ਸਾਰੀ ਟੀਮ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਬਹੁਤ ਬਹੁਤ।
ਬੋਲ ਸ਼ੰਕਰ ਭਗਵਾਨ ਕੀ।
ਜੈ।
ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਜੀ। ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਅਚਲ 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 ਮੰਦਰ ਸੁਧਾਰ ਸਭਾ ਸ਼ਰਾਵਣ ਦੇ ਸ਼ੁਭ ਮਹੀਨੇ ਦੇ ਉੱਤੇ ਰੁਦਰਾਭਿਸ਼ੇਕ ਦਾ ਜੱਗ ਜਿਹੜਾ ਵਾ, ਬਹੁਤ ਹੀ ਵਿਦਵਾਨ ਸਾਡੇ ਅਯੁੱਧਿਆ ਤੋਂ ਜੋ ਪੰਡਤ ਜੀ ਆਉਂਦੇ ਨੇ ਔਰ ਉਹਨਾਂ ਦੇ ਮੁਖਾਰਬਿੰਦ ਤੋਂ ਜੋ ਮੰਤਰ ਉਚਾਰਨ ਕਰਕੇ ਜੋ ਸਾਡਾ ਰੁਦਰਾਭਿਸ਼ੇਕ ਜੱਗ ਕਰਵਾ ਰਹੇ ਨੇ। ਔਰ ਮੈਂ ਸਮਝਦਾ ਇਸ ਜੱਗ ਦੇ ਵਿੱਚ ਜੋ ਜੋ ਵੀ ਲੋਕ ਹਿੱਸਾ ਲੈ ਰਹੇ ਨੇ ਔਰ ਇਹ ਬਹੁਤ ਹੀ ਅਨਮੋਲ ਜੱਗ ਹੁੰਦਾ ਔਰ ਬਹੁਤ ਜਿਹੜੇ ਭਾਗਾਂ ਵਾਲੇ ਜਾਂ ਬਹੁਤ ਹੀ ਇੱਕ ਸੁਭਾਗਿਆ ਨਾਲ ਇਹ ਪ੍ਰਾਪਤ ਹੁੰਦਾ ਹੈ ਇਹ ਜੱਗ ਦੇ ਵਿੱਚ ਹਿੱਸਾ ਲੈਣਾ। ਔਰ ਜਿਸ ਤਰੀਕੇ ਦੇ ਨਾਲ ਭਗਵਾਨ ਸ਼ੰਕਰ ਦੇ ਹੋਰ ਵੀ ਕਈ ਅਨੁਸ਼ਠਾਨ ਹੁੰਦੇ ਨੇ, ਜਿਸ ਤਰ੍ਹਾਂ ਰੁਦਰਾਭਿਸ਼ੇਕ ਤੋਂ ਇਲਾਵਾ ਵੀ ਆਪਣਾ ਸਾਡੇ ਮਹਾਮ੍ਰਿਤੁੰਜੇ ਜੱਗ ਹੁੰਦਾ ਔਰ ਉਸ ਤੋਂ ਵੀ ਉੱਪਰ ਰੁਦਰਾਭਿਸ਼ੇਕ ਜਿਹੜਾ ਜਿਹੜਾ ਕਰਵਾਉਂਦਾ, ਮੈਂ ਸਮਝਦਾ ਵੀ ਉਹਦੇ ਵਾਸਤੇ ਇਸ ਤੋਂ ਕੋਈ ਹੋਰ ਸੁਭਾਗਿਆਸ਼ਾਲੀ ਗੱਲ ਹੋ ਨਹੀਂ ਸਕਦੀ। ਅਚਲ ਮੰਦਰ ਸਭਾ ਜੋ ਹੈ ਔਰ ਉਸ ਦੇ ਜਿਹੜੇ ਪ੍ਰਧਾਨ ਨੇ ਪੂਰਨ ਚੰਦ ਜੀ ਔਰ ਮੁੱਖ ਟਰਸਟੀ ਜਿਹੜੇ ਸਾਡੇ ਨਰੇਸ਼ ਲੂਥਰਾ ਜੀ ਔਰ ਤਮਾਮ ਜਿਹੜੇ ਨੇ ਦਰਜਾ ਬਦਰਜਾ ਇਹਨਾਂ ਦੇ ਅਹੁਦੇਦਾਰ, ਟਰਸਟੀ ਔਰ ਹੋਰ ਜਿਹੜੇ ਸੇਵਾਦਾਰ ਜਿਹੜੇ ਹਨ, ਅਸੀਂ ਉਹਨਾਂ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਐਸਾ ਉਪਰਾਲਾ ਕਰਦੇ ਨੇ ਜਿਹਦੇ ਨਾਲ ਲੋਕ ਜਿਹੜੇ ਨੇ ਸਮਾਜ ਦੇ ਵਿੱਚ ਇੱਕ ਸ਼ਾਂਤੀ ਦਾ ਸੰਦੇਸ਼ ਜਾਂਦਾ ਔਰ ਇਹ ਕੰਮ ਜਿਹੜੇ ਸਮਾਜ ਨੂੰ ਜੋੜਨ ਵਾਲੇ ਕੰਮ ਹਨ ਔਰ ਹਮੇਸ਼ਾ ਜੇ ਹੁੰਦੇ ਰਹਿਣੇ ਚਾਹੀਦੇ ਨੇ।
रुद्राभिषेक का विशेष महत्व है और प्रभाव उसका मतलब उसकी व्याख्या नहीं की जा सकती है कितना प्रभाव है। वो साक्षात महादेव की कृपा है और आपके बटाला वासियों को ये सौभाग्य हमेशा से मिलता रहा है। ये बाबा अचल महादेव की जो ये भूमि है बटाला, यहाँ पे अच्छे अच्छे संत विद्वान ब्राह्मणों का आगमन हमेशा होता रहा है। ये यहाँ के वासियों के लिए, यहाँ के जो निवासी हैं उनके लिए परम सौभाग्य की बात है कि यहाँ पे ऐसे धार्मिक और ऐसे वेद वेदांत से संपन्न कार्यक्रम जो है यहाँ पे वो वो, वो संपन्न होते हैं। और जो आप सभी निवासियों को ये अवसर मिला है पावन रुद्राभिषेक का, आप लोग जहाँ तक आप हो सके ज़्यादा से ज़्यादा मात्रा में इस रुद्राभिषेक में सम्मिलित हों, अपने जीवन को कृतार्थ करें, महादेव की कृपा प्राप्त करें और उनकी कृपा जिसके ऊपर होती है फिर जीवन में वो तमाम सारी विघ्न बाधाओं का नाश है कर देता। तो आप लोग आएँ और अभिषेक में सम्मिलित हों। बाकी यहाँ के जितने भी निवासी हैं, जो क्षेत्रवासी हैं, उनके लिए हमारी ओर से मंगल कामना और बहुत बहुत आशीर्वाद कि महादेव की कृपा यहाँ के निवासियों के ऊपर, बटाला वासियों के ऊपर हमेशा बनी रहे। इसी कामना के साथ हर हर महादेव, नमो नारायण।
ਅੱਜ ਐਤਵਾਰ ਵੀਹ ਸੱਤ ਤਰੀਕ ਨੂੰ ਅਚਲ ਮੰਦਰ ਸਭਾ ਵੱਲੋਂ ਸਾਡੇ ਪ੍ਰਧਾਨ ਪੂਰਨ ਚੰਦ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਰੁਦਰ ਅਭਿਸ਼ੇਕ ਇਕੱਤੀ ਫੈਮਲੀਆਂ ਨੇ ਕੀਤਾ, ਜਿਹਦੇ ਵਿੱਚ ਮੁੱਖ ਮਹਿਮਾਨ ਐਮ ਐਲ ਏ ਸ਼ੈਰੀ ਕਲਸੀ ਸਨ। ਸਾਰਿਆਂ ਨੇ ਹਵਨ ਦਾ ਬਹੁਤ ਆਨੰਦ ਲਿਆ, ਰੁਦਰ ਅਭਿਸ਼ੇਕ ਦਾ ਬਹੁਤ ਆਨੰਦ ਲਿਆ। ਅੱਜ ਇੱਕ ਅਸੀਂ ਮੰਦਿਰ ਬਣਾਇਆ ਵਾ, ਜਿਸ ਦਾ ਲੈਂਟਰ ਵੀ ਪਿਆ ਵਾ, ਉਸ ਦਾ ਵੀ ਉਦਘਾਟਨ ਐਮ ਐਲ ਏ ਸਾਹਿਬ ਨੇ ਕੀਤਾ ਵਾ। ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ। ਅਸੀਂ ਫਿਰ ਕਵਾਂਗੇ, ਜਿਨ੍ਹਾਂ ਜਿਨ੍ਹਾਂ ਰੁਦਰ ਅਭਿਸ਼ੇਕ ਕਰਾਇਆ, ਪਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰੇ। ਬੋਲ ਸ਼ੰਕਰ ਭਗਵਾਨ ਕੀ ਜੈ।